ਬਈ ਬਿਲਕੁਲ ਇਸ ਸਰਕਾਰ ਮੂਹਰੇ ਝੁਕਣਾ ਨਹੀਂ, ਗ੍ਰਿਫਤਾਰੀ ਦੇਣੀ ਆ। ਸਾਰਿਆਂ ਨੇ ਇਹ ਗੱਲ ਕਹੀ ਆ ਵੀ ਜਦੋਂ ਪਰਚਾ ਦਰਜ ਕੀਤਾ ਏ ਤੇ ਫੇਰ ਪਿੱਛੇ ਹਟਣ ਦਾ ਮਤਲਬ ਨਹੀਂ। ਪੰਜ ਤਰੀਕ ਨੂੰ ਪੰਜ ਤਰੀਕ ਨੂੰ ਡੀਸੀ ਮੰਗਲਵਾਰ ਦਿਨ, ਮੰਗਲਵਾਰ ਟਿਊਜ਼ਡੇ ਪੰਜ ਤਰੀਕ ਨੂੰ ਬਾਰਾਂ ਵਜੇ ਅਸੀਂ ਹਜ਼ਾਰਾਂ ਦੀ ਗਿਣਤੀ 'ਚ ਜਿਹੜਾ ਏ ਉਹ ਵਰਕਰ ਆਪਣੀ ਗ੍ਰਿਫਤਾਰੀ ਦੇਣ ਜਾਏਗਾ। ਪਹਿਲਾਂ ਅਸੀਂ ਜਿਨ੍ਹਾਂ ਤੇ ਉਹਨਾਂ ਨੇ ਬਾਈ ਨੇਮ ਪਰਚਾ ਦਰਜ ਕੀਤਾ ਏ ਉਹ, ਤੇ ਉਦੋਂ ਬਾਅਦ ਜਿੰਨੇ ਵੀ ਉਹ ਲੋਕ ਚਾਹਣਗੇ, ਜਿੰਨੇ ਦੇ ਵੀ ਉਹਨਾਂ ਦੇ ਪੰਜਾਹ ਸੱਠ ਜਿੰਨੇ ਵੀ ਲੋਕ ਚਾਹੀਦੇ ਆ, ਉਹ ਸਾਰੇ ਸੈਂਕੜੇ ਲੋਕ ਨੇ ਜਿਹੜੇ ਉਹ ਗ੍ਰਿਫਤਾਰੀਆਂ ਦੇਣ ਲਈ ਪੰਜ ਤਰੀਕ ਨੂੰ ਡੀਸੀ ਦਫ਼ਤਰ ਬਾਰਾਂ ਵਜੇ ਮੰਗਲਵਾਰ ਨੂੰ ਪਹੁੰਚਣਗੇ। ਇਹ ਇਸੇ ਤਰੀਕੇ ਨਾਲ ਸੰਘਰਸ਼ ਚੱਲਦੇ ਆ, ਕਦੇ ਸੰਘਰਸ਼ ਦੱਬੇ ਨਹੀਂ ਜਾਂਦੇ। ਤੇ ਇਸ ਕਰ ਲਈ ਇਹ ਕਾਂਗਰਸ ਪਾਰਟੀ ਆ, ਆਜ਼ਾਦੀ ਦੀ ਲੜਾਈ, ਅੱਤਵਾਦ ਦੀ ਲੜਾਈ, ਭਾਈ ਪਰਚਿਆਂ ਨਾਲ ਖੁਸ਼ ਹੁੰਦੇ ਹੋ ਤੁਸੀਂ, ਪਰਚਿਆਂ ਨਾਲ ਖੁਸ਼ ਹੋ ਜਾਓ, ਸਾਨੂੰ ਕੀ ਫਰਕ ਪੈਂਦਾ, ਪਰ ਲੋਕਾਂ ਦੀ ਆਵਾਜ਼ ਹਟਾਉਣੀ ਕਦੇ ਇਹ ਬੰਦ ਨਹੀਂ ਕਰ ਸਕਣਗੇ ਸਾਡੇ ਕਾਂਗਰਸ। ਇਹ ਉਹ ਪਾਰਟੀ ਆ, ਸਭ ਨੇ ਦੱਸਿਆ ਕਾਂਗਰਸ ਪਾਰਟੀ ਦਾ ਇਤਿਹਾਸ। ਬਿਲਕੁਲ ਜਿੱਦਣ ਜੇਲ੍ਹ ਚੋਂ ਛੱਡੋਗੇ ਉਦੋਂ ਬਾਅਦ ਫੇਰ ਜਿੱਥੇ ਤੁਸੀਂ ਚੋਰ ਦੁਆਰੀਆਂ ਕਰਦੇ ਹੋ, ਲੁੱਟਮਾਰ ਕਰਦੇ ਹੋ, ਉਹਨਾਂ ਨੂੰ ਫੇਰ ਉਜਾਗਰ ਕਰਾਂਗੇ। ਇੱਕ ਮਿੰਟ ਲਈ ਵੀ ਸਾਡਾ ਵਰਕਰ ਹੁਣ ਸਾਹ ਨਹੀਂ ਲਊਗਾ। ਦੋ ਸਾਲ ਅਸੀਂ ਦੇਤੇ, ਇਹ ਚੰਗਿਆਰੀ ਆ ਜਿਹੜੀ ਉਹ ਸ਼ੁਰੂ ਹੋ ਚੁੱਕੀ ਆ ਤੇ ਇਹ ਲੁੱਟਮਾਰ ਇਹਨਾਂ ਦੀ ਬੰਦ ਕਰਾਂਗੇ।
ਸਰ, ਜੇ ਪਹਿਲਾਂ ਗ੍ਰਿਫਤਾਰ ਕਰ ਲੈਂਦੇ ਆ ਜੀ, ਇਹ ਪਹਿਲਾਂ ਗ੍ਰਿਫਤਾਰੀ ਕੀ ਕਰਨ ਦੀ ਕੋਸ਼ਿਸ਼?
ਉਹ ਜੀ ਉਹਨਾਂ ਦੀ ਜੀ ਉਹ ਉਹ ਜੀ ਸਦਕੇ ਜਦ ਮਰਜ਼ੀ ਗ੍ਰਿਫਤਾਰ ਕਰਨ, ਉਹ ਤਾਂ ਅਸੀਂ ਆਪਣੇ ਆਪਣੇ ਘਰਾਂ 'ਚ ਹੀ ਆ, ਅਸੀਂ ਕਿਹੜਾ ਕਿਤੇ ਬਾਹਰ ਭੱਜੇ ਹੋਏ ਆ। ਹੁਣ ਕਰ ਲੈਣ ਆ ਕੇ ਗ੍ਰਿਫਤਾਰ, ਅਸੀਂ ਨਹੀਂ ਕਿਤੇ ਗਏ।
ਵੱਡੀ ਗਿਣਤੀ 'ਚ ਪੁਲਿਸ ਅਧਿਕਾਰੀ ਖੜੇ ਨੇ ਸਾਹਮਣੇ, ਸੀਪੀ ਦਫ਼ਤਰ ਦੇ ਬਾਹਰ ਤੈਨਾਤ ਕੀਤੇ ਗਏ ਨੇ ਕੋਈ?
ਨਹੀਂ, ਉਹਦੇ ਬਾਰੇ ਤਾਂ ਸਾਨੂੰ, ਅਸੀਂ ਤਾਂ ਅੰਦਰ ਆ, ਪਤਾ ਨਹੀਂ ਲੱਗਿਆ। ਪਰ ਮੈਂ ਤਾਂ ਇਹੀ ਕਹਿੰਦੇ ਆ ਨਾ, ਜਿੱਥੇ ਜਿੱਥੇ ਇਹ ਡਰਦੇ ਆ ਖਾਕੀ ਨੂੰ ਅੱਗੇ ਕਰਦੇ ਆ, ਜਿੱਥੇ ਜਿੱਥੇ ਇਹ ਫਸਦੇ ਆ ਖਾਕੀ ਨੂੰ ਅੱਗੇ ਕਰਦੇ ਆ। ਉਹ ਸਾਡੇ ਭਰਾ ਨੇ ਸਾਰੇ ਪੁਲਿਸ ਵਾਲੇ, ਉਹ ਸਾਡੇ ਨੇ, ਇਸ ਕਰਕੇ ਉਹ ਸਾਡੇ ਵੱਲ ਕਦੇ ਵੀ ਤੱਤੀ ਵਾਹ ਨਹੀਂ ਸਾਨੂੰ ਲੱਗਣ ਦੇਣਗੇ। ਹਾਂ, ਸਰਕਾਰ ਆ, ਜ਼ਾਲਿਮ ਸਰਕਾਰ ਆ, ਉਹਨਾਂ ਦਾ ਕੀ, ਉਹ ਤਾਂ ਰੋਜ਼ ਪਰਚੇ ਕਰਦੇ ਆ ਤੇ ਰੋਜ਼ ਐਨਕਾਊਂਟਰ ਹੋ ਰਹੇ ਆ, ਰੋਜ਼ ਐਨਕਾਊਂਟਰ ਹੋ ਰਹੇ ਆ, ਉਹਨਾਂ ਦੇ ਤਾਂ ਪਰਚੇ ਨਹੀਂ ਦਰਜ ਹੁੰਦੇ। ਸੌਆਂ ਦੇ ਸੌ ਟੈਲੀਫੋਨ ਜੇਲ੍ਹਾਂ ਚੋਂ ਲੱਭ ਰਹੇ ਆ, ਉਹ ਤਾਂ ਰੋਕ ਨਹੀਂ ਹੁੰਦੇ। ਜਿਹੜੇ ਰੋਜ਼ ਲੁੱਟ ਰਹੇ ਐਮਐਲਏ ਪੈਸੇ ਲੁੱਟ ਕੇ ਜਿਹੜੇ ਬਾਹਰ ਭੱਜ ਗਏ, ਉਹ ਆਵੇ ਤਾਂ ਨਾ ਮੂਹਰੇ। ਜਿਹਦੇ ਪਰਚਾ ਮੇਰਾ, ਸਾਡੇ ਤੇ ਪਰਚਾ ਇਸ ਕਰਕੇ ਦਰਜ ਨਹੀਂ ਹੋਇਆ ਵੀ ਅਸੀਂ ਕਾਰਪੋਰੇਸ਼ਨ, ਉਹ ਦੁੱਖ ਨਹੀਂਗਾ, ਦੁੱਖ ਇਹ ਹੋਇਆ ਵੀ ਰਾਘਵ ਚੱਡੇ ਦਾ ਨਾਂ ਕਿਵੇਂ ਲੈਤਾ। ਰਾਘਵ ਚੱਡੇ ਦੇ ਕਰਕੇ ਦਿੱਲੀੋਂ ਹੁਕਮ ਆਇਆ ਵੀ ਇਹਨਾਂ ਤੇ ਪਰਚਾ ਦਰਜ ਕਰੋ, ਕਿਉਂਕਿ ਰਾਘਵ ਚੱਡਾ ਸਭ ਤੋਂ ਇਹਨਾਂ ਦੀ ਦੁੱਖ ਦੀ ਰਾਗਾ, ਦੁੱਖ ਦੀ ਰਾਗਾ, ਜਿਹੜਾ ਪੰਜਾਬ 'ਚੋਂ ਸਾਰਾ ਕੁਝ ਉਹਦੀ ਉਹਦੀ ਕਾਰਸ਼ਤਾਨੀ ਨਾਲ ਜਿਹੜਾ ਪੰਜਾਬ ਅੱਜ ਇਸ ਕਗਾਰ ਤੇ ਖੜਾ।
ਸਰ, ਕੋਈ
ਆਸ਼ੂ ਜੀ
ਉਹ ਉਹ ਵਰਕਰਾਂ ਦੇ ਨਾਲ, ਕਿਉਂਕਿ ਉਹ ਥੋੜਾ ਜਿਹਾ, ਕਿਉਂਕਿ ਉਹ ਜਿਹੜੇ ਇਨਡਿਸਪਲਿਨ ਥੋੜਾ ਉਹਨਾਂ ਨੂੰ ਲੱਗਿਆ ਵੀ ਪਾਰਟੀ ਦਾ ਜਿਹੜਾ ਏ ਉਹ, ਕਿਉਂਕਿ ਇਸ ਇਸ ਔਖੇਪਣ ਚੋਂ ਪਾਰਟੀ ਲੰਘ ਰਹੀ ਆ, ਉਹ ਇਹ ਵਰਕਰਾਂ ਨੂੰ ਕਹਿ ਰਹੇ ਸੀ ਵੀ ਤੁਸੀਂ ਆ ਜਿਹੜਾ ਉਹ ਹਰ ਗੱਲ ਆ ਜਿਹੜੀ, ਕਿਉਂਕਿ ਜਦੋਂ ਵੀ ਕੋਈ ਉਹਨਾਂ ਦੇ ਨਾਲ ਦਾ ਬੋਲਦਾ ਸਾਥੀ, ਵੀ ਉਹਨਾਂ ਨੂੰ ਧਿਆਨ ਨਾਲ ਸੁਣੋ, ਤੇ ਇਸ ਕਰਕੇ ਡਿਸਪਲਿਨ ਬਹੁਤ ਜ਼ਰੂਰੀ ਆ। ਉਹ ਕਈ ਵਾਰ ਡਿਸਪਲਿਨ ਲਈ ਸਖਤੀ ਕਰਨੀ ਵੀ ਪੈਂਦੀ ਆ, ਤੇ ਇਸ ਕਰਕੇ ਉਹ ਆਸ਼ੂ ਜੀ ਨੇ ਅੱਜ ਇਹ ਸਖਤੀ ਕੀਤੀ ਆ। ਅਗਲੀ ਮੀਟਿੰਗਾਂ 'ਚ ਵਰਕਰ ਨੂੰ ਹੋਰ ਸੱਜੇ ਢੰਗ ਨਾਲ ਜਿਹੜਾ ਇਹ ਉਹ ਹੋਰ ਗੱਲ ਜਿਹੜੀ ਹੈ ਇੱਕ ਦੂਜੇ ਦੀ ਸੁਣੂ, ਕਿਉਂਕਿ ਲੀਡਰ ਤਾਂ ਨਹੀਂ ਬੋਲ ਰਹੇ ਸੀ, ਬੋਲ ਤਾਂ ਵਰਕਰ ਹੀ ਰਿਹਾ ਸੀ। ਤੇ ਉਹਨਾਂ ਨੂੰ ਇਹ ਲੱਗਿਆ ਵੀ ਵਰਕਰ, ਇੱਕ ਦੋ ਵਾਰ ਉਹਨਾਂ ਨੇ ਕਿਹਾ ਵਰਕਰ ਨੂੰ ਵੀ ਤੁਸੀਂ ਯਾਰ ਜੇ ਉਹ ਬੋਲ ਰਿਹਾ, ਕੋਈ ਸੁਝਾਅ ਦੇ ਰਿਹਾ, ਇਸੇ ਲਈ ਸੱਦੇ ਆ ਨਾ, ਤੇ ਉਹਨਾਂ ਦੀ ਗੱਲ ਸੁਣ ਲਓ। ਜੇ ਤੁਸੀਂ ਗੱਲ ਨਹੀਂ ਸੁਣਨੀ, ਫਿਰ ਆਪਾਂ ਮੀਟਿੰਗ ਕਿਉਂ? ਇਹ ਗੱਲ ਨਹੀਂ, ਨਾਰਾਜ਼ਗੀ ਤਾਂ ਕਾਹਦੀ ਹੁੰਦੀ ਆ?
ਨਾਰਾਜ਼ ਹੋ ਕੇ ਨਾਰਾਜ਼ ਹੋ ਕੇ ਗਏ ਨੇ ਜੀ?
ਤੁਸੀਂ ਤੁਸੀਂ ਵੀ ਆਸ਼ੂ ਜੀ ਨੂੰ ਜਾਣਦੇ ਹੋ, ਅਸੀਂ ਵੀ ਆਸ਼ੂ ਨੂੰ ਜਾਣਦੇ ਹਾਂ, ਤੇ ਇਸ ਕਰਕੇ ਉਹਨਾਂ ਦੇ ਬਗੈਰ ਜਿਹੜਾ ਇਹ ਪਾਰਟੀ ਦੇ ਵਿੱਚ ਲੁਧਿਆਣੇ ਦੇ ਵਿੱਚ ਬਹੁਤ ਵੱਡਾ ਯੋਗਦਾਨ ਆ, ਕਿਉਂਕਿ ਪਰਚਾ ਉਹਨਾਂ ਤੇ ਵੀ ਹੋਇਆ, ਸੱਤ ਮਹੀਨੇ ਪਹਿਲਾਂ ਉਹ ਵੀ ਜੇਲ੍ਹ ਚ ਲਾ ਕੇ ਆਏ ਆ। ਉਹ ਤਕਲੀਫ ਕਿਤੇ ਨਾ ਕਿਤੇ ਜ਼ਰੂਰ ਹੁੰਦੀ ਆ ਵੀ ਜੇ ਸਾਡੇ ਤੇ ਇੰਨਾ ਕੁਝ ਹੋਇਆ, ਤਸ਼ੱਦਦ ਹੋਇਆ ਯਾਰ, ਤੇ ਸਾਡੀ ਗੱਲ ਆ ਜਿਹੜੀ ਉਹਨੂੰ ਆ ਕੇ ਜਦੋਂ ਆਪਾਂ ਆਈ ਗਏ, ਟਾਈਮ ਕੱਢ ਕੇ ਇੱਕ ਤਾਂ ਆਏ ਆ, ਤੇ ਉਹ ਗੱਲਾਂ ਨੂੰ ਆਪਾਂ ਧਿਆਨ ਨਾਲ ਸੁਣ ਲਈਏ। ਸਿਰਫ ਤੁਹਾਨੂੰ ਵੀ ਪਤਾ ਇਹ ਗੱਲ ਆ, ਉਹ ਤੁਸੀਂ ਵੀ ਹਟਦੇ ਨਹੀਂ, ਤੁਸੀਂ ਵੀ ਕੋਈ ਨਾ ਕੋਈ ਜਿਹੜੀ ਵੀਡੀਓ ਆ ਅੰਦਰਲੀ ਉਹ ਤੁਸੀਂ ਬਾਹਰ ਚਲਾ ਦਿੰਦੇ ਹੋ, ਕਿਉਂਕਿ ਅੰਦਰ ਬਹੁਤ ਗੱਲਾਂ ਡਿਸਪਲਿਨ ਦੀਆਂ ਹੁੰਦੀਆਂ ਏ, ਬਹੁਤ ਵਾਰੇ ਮੀਟਿੰਗ, ਪਰਿਵਾਰਕ ਮੀਟਿੰਗਾਂ ਏ, ਉਹ ਤੁਸੀਂ ਕੋਈ ਨਾ ਕੋਈ ਜਿਹੜੀ ਆ ਕਈ ਆ ਐਸੀਆਂ ਸ਼ਰਾਰਤਾਂ ਹੁੰਦੀਆਂ ਏ ਸਾਰੇ ਪਾਸਿਓਂ, ਜਿਹੜੀ ਉਹ ਕੋਈ ਨਾ ਕੋਈ ਲੀਕ ਜਿਹੜੀ ਉਹ ਐਸੀ ਕਰਦੇ ਹੋ ਜਿਹਦੇ ਨਾਲ ਕਈ ਨਾ ਕਈ ਕਈ ਵਾਰ ਤਕਲੀਫ ਇਹ ਦੂਜੀਆਂ ਪਾਰਟੀਆਂ ਨੇ ਕਰਨਾ ਹੀ ਹੁੰਦਾ।
ਹੁਣ ਅਗਲੀ ਰਣਨੀਤੀ ਕੀ ਬਣਾਈ ਹੈ ਜੀ ਹੁਣ ਪੰਜ?
ਬਿਲਕੁਲ ਇਦੋਂ ਵੱਧਾ ਹੁਣ ਤੁਹਾਨੂੰ ਮੈਂ ਕੀ ਦੱਸਾਂ ਵੀ ਪੰਜ ਤਰੀਕ ਨੂੰ ਦੱਸਾਂਗੇ।
ਧੰਨਵਾਦ ਤੁਹਾਡਾ।
ਪੰਜ ਤਰੀਕ ਮੇਰੇ ਤੇ ਵੀ ਪਰਚਾ ਦਰਜ ਕਰੋ, ਮੇਰੀ ਗ੍ਰਿਫਤਾਰੀ ਵੀ ਕਰੋ, ਦੇਖ ਲਾਂਗੇ ਆਮ ਆਦਮੀ ਸਰਕਾਰ 'ਚ ਕਿੰਨੀ ਕੁ ਜਾਨ ਆ, ਕਿੰਨੀਆਂ ਕੁ ਗ੍ਰਿਫਤਾਰੀਆਂ ਕਰ ਸਕਦੇ ਆ ਇਹ, ਕਿੰਨੀਆਂ ਕਿਹਨਾਂ ਕੋਲ ਬੱਸਾਂ ਏ, ਕਿੰਨੇ ਕਿਹਨਾਂ ਕੋਲ ਜੇਲ੍ਹਾਂ ਏ, ਸਭ ਭਰ ਦਿਆਂਗੇ ਪੰਜ ਤਰੀਕ ਨੂੰ। ਇਹ ਸ਼ੁਰੂਆਤ ਆ ਜਿਹੜੀ ਉਹ ਲੁਧਿਆਣੇ ਤੋਂ ਹੋਊਗੀ, ਉਦੋਂ ਬਾਅਦ ਸਾਰੇ ਪੰਜਾਬ ਦੇ ਵਿੱਚ ਇਹ ਜੇਲ੍ਹ ਭਰੋ ਅੰਦੋਲਨ ਚੱਲੂਗਾ। ਇਹ ਹੁਣ ਬੰਦ ਹੋਣ ਵਾਲਾ ਨਹੀਂਗਾ, ਦੇਖੀ ਜਾਊਗੀ ਹੁਣ ਤਾਕਤ ਇਹਨਾਂ ਦੇ ਐਮਐਲਏ 'ਚ ਕਿੰਨੀ ਕੁ।
ਹੱਥਕੜੀਆਂ ਘੱਟਦੀਆਂ ਤੇ ਅਸੀਂ ਲਿਆਵਾਂਗੇ ਘਰੋਂ।
ਵਿਧਾਨ ਸਭਾ ਹਲਕੇ ਦੇ ਲੀਡਰਾਂ ਨਾਲ, ਸਾਡੇ ਮੇਨ ਮੋਹਤਬਰ ਵਰਕਰਾਂ ਨਾਲ ਜੋ ਗੱਲ ਹੋਈ ਆ, ਉਹਨਾਂ ਨੇ ਇਹ ਗੱਲ ਕਹੀ ਆ ਬਈ ਬਿਲਕੁਲ ਇਸ ਸਰਕਾਰ।